ਮੈਂ ਸੂਚੇ ਇਲਾਕੇ ਦੇ ਵਸਨੀਕਾਂ ਨੂੰ ਪੰਜਾਬ ਨਿਵਾਸੀਆਂ ਨੂੰ ਔਰਦੇਸ਼ ਨਿਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਾਸਤੇ ਸਾਰੇ ਪੰਜਾਬੀਆਂ ਤੇ ਭਾਰਤੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਉਮੀਦ ਆਸ ਕਰਦਾ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਇਹ ਨਵਾਂ ਸਾਲ 2025 ਤੁਹਾਡੇ ਲਈ ਤੁਹਾਡੇ ਪਰਿਵਾਰਾਂ ਦੇ ਲਈ ਸ਼ੁਭ ਹੋਵੇ ਤੁਸੀਂ ਤੰਦਰੁਸਤ ਰਹੋ ਖੁਸ਼ੀਆਂ ਔਰ ਖੀੜੇ ਲੈ ਕੇ ਆਵੇ ਦਿਨ ਦੁਗਣੀ ਰਾਤ ਚੋਗਣੀ ਤਰੱਕੀਆਂ ਤੁਸੀਂ ਕਰੋ ਔਰ ਤੁਹਾਡੇ ਪਰਿਵਾਰ ਕਰਨ ਔਰ ਆਪਾਂ ਨੂੰ ਸਾਰਿਆਂ ਨੂੰ 3 ਕਰੋੜ ਪੰਜਾਬੀਆਂ ਨੂੰ ਇੰਨੀ ਪਰਮਾਤਮਾ ਤਾਕਤ, ਬਲ, ਬੁੱਧੀ ਬਖਸ਼ਣ ਕਿ ਆਪਾਂ ਸਾਰੇ ਪੰਜਾਬ ਨੂੰ ਮੋਢੇ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਸਿਰਜ ਕੇ ਉਸ ਨੂੰ ਪੂਰਾ ਕਰਨ ਲਈ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲੀਏ ਇਹੀ ਅਰਦਾਸਾ ਕਰਦੇ ਆ ਸੋ ਇੱਕ ਔਰ ਫੇਰ ਤੋਂ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਲੱਖ-ਲੱਖ ਮੁਬਾਰਕਾਂ ਮੈਂ ਸੂਚੇ ਇਲਾਕਾ ਨਿਵਾਸੀਆਂ ਨੂੰ ਪੰਜਾਬ ਨਿਵਾਸੀਆਂ ਨੂੰ ਔਰਦੇਸ਼ ਨਿਵਾਸੀਆਂ ਨੂੰ ਔਰਦੇਸ਼ਾ ਵਿਦੇਸ਼ਾਂ ਦੇ ਵਿੱਚ ਵਾਸਤੇ ਸਾਰੇ ਪੰਜਾਬੀਆਂ ਤੇ ਭਾਰਤੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਉਮੀਦ ਆਸ ਕਰਦਾ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਇਹ ਨਵਾਂ ਸਾਲ 2025 ਤੁਹਾਡੇ ਲਈ ਤੁਹਾਡੇ ਪਰਿਵਾਰਾਂ ਦੇ ਲਈ ਸ਼ੁਭ ਹੋਵੇ ਤੁਸੀਂ ਤੰਦਰੁਸਤ ਰਹੋ ਖੁਸ਼ੀਆਂ ਔਰ ਖੇੜੇ ਲੈ ਕੇ ਆਵੇ ਦਿਨ ਦੁਗਣੀ ਰਾਤ ਚੌਗਣੀ ਤਰੱਕੀਆਂ ਤੁਸੀਂ ਕਰੋ ਔਰ ਤੁਹਾਡੇ ਪਰਿਵਾਰ ਕਰਨ ਔਰ ਆਪਾਂ ਨੂੰ ਸਾਰਿਆਂ ਨੂੰ 3 ਕਰੋੜ ਪੰਜਾਬੀਆਂ ਨੂੰ ਇੰਨੀ ਪਰਮਾਤਮਾ ਤਾਕਤ ਬਲ ਬੁੱਧੀ ਬਖਸ਼ਣ ਕਿ ਆਪਾਂ ਸਾਰੇ ਪੰਜਾਬ ਨੂੰ ਮੁੱਢ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਸਿਰਜ ਕੇ ਉਸ ਨੂੰ ਪੂਰਾ ਕਰਨ ਲਈ ਮੁੱਢ ਦੇ ਨਾਲ ਮੁੱਢਾ ਜੋੜ ਕੇ ਚੱਲੀਏ ਇਹੀ ਅਰਦਾਸਾ ਕਰਦੇ ਆ ਸੋ ਇੱਕ ਔਰ ਫੇਰ ਤੋਂ ਮੇਰੇ ਵੱਲੋਂ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ